Laadli (ਭਾਗ 94) ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅੱਜ ਦਾ ਭਾਗ। ਮਿੰਦੋ ਦੇ ਜਾਣ ਮਗਰੋਂ ਗੁੱਡੀ ਨੂੰ ਰਸੋਈ ਦੇ ਬਾਹਰ ਖਲੋਤੀ ਵੇਖ ਕੇ ਬਿੱਟੂ ਬੋਲਿਆ, ਮੈਂ ਪਕੌੜੇ ਵੀ ਖਾਣੇ ਆ। ਗੁੱਡੀ ਬਿੱਟੂ ਵੱਲ ਵੇਖ ਕੇ ਰਸੋਈ 'ਚ ਪਕੌੜੇ ਬਣਾਉਣ ਚਲੀ ਗਈ। ਤਾਂ ਬਿੱਟੂ ਤੇਜਿੰਦਰ ਨੂੰ ਬੋਲਿਆ, ਜਦੋਂ ਤੇਰਾ ਵਿਆਹ ਹੋਇਆ ਨਾ, ਤੈਨੂੰ ਵੀ ਮਾਸੀਆਂ ਪਕੌੜੇ ਦੇਣ ਆਇਆ ਕਰਨਗੀਆਂ। ਤਾਂ ਗੁੱਡੀ ਬਾਹਰ ਆਈ ਤੇ ਕੋਲ ਆ ਕੇ ਬੋਲੀ, ਇਹਨੂੰ ਸਿੱਧੀ ਤਰ੍ਹਾਂ ਕਿਉਂ ਨਹੀਂ ਕਹਿੰਦਾ, ਤੂੰ ਹੀ ਪਰੇਸ਼ਾਨ ਕਰਿਆ ਕਰੀਂ ਕਿਸੇ ਨੂੰ, ਭੋਰਾ ਭਰ ਨੂੰ ਕਿਵੇਂ ਕਹਿਣ ਲੱਗਾ ਹੈਂ। ਤੇਜਿੰਦਰ ਪਿਓ ਦੀ ਗੋਦੀ 'ਚ ਬੈਠਾ ਹੋਇਆ ਕਦੇ ਮਾਂ ਨੂੰ ਕਦੇ ਪਿਓ ਨੂੰ ਵੇਖੀ ਜਾਵੇ। ਫਿਰ ਗੁੱਡੀ ਰਸੋਈ 'ਚ ਚਲੀ ਗਈ ਤੇ ਬਾਹਰ ਬਿਜਲੀ ਗੜਕਣ ਲੱਗੀ ਤੇ ਮੀਂਹ ਫੇਰ ਸ਼ੁਰੂ ਹੋ ਗਿਆ। ਹੌਲੀ-ਹੌਲੀ ਕਰਦਾ ਤੇਜ਼ ਹੋ ਗਿਆ ਤੇ ਫਿਰ ਗੜੇ ਪੈਣ ਲੱਗੇ। ਪ੍ਰੀਤੀ ਤਾੜੀਆਂ ਮਾਰਦੀ ਫਿਰੇ, ਰੱਬਾ ਰੱਬਾ ਮੀਂਹ ਵਸਾ, ਰੱਬਾ ਰੱਬਾ ਮੀਂਹ ਵਸਾ ਗਾਉਂਦੀ ਫਿਰੇ। ਪ੍ਰੀਤੀ ਬਾਪੂ ਜੀ ਨੂੰ ਬਾਰ-ਬਾਰ ਇਸ਼ਾਰਿਆਂ ਨਾਲ ਸਮਝਾਉਂਦੀ ਫਿਰੇ ਕਿ ਮੈਨੂੰ ਕਿਸ਼ਤੀ ਬਣਾ ਕੇ ਦਿਓ। ਬਾਪੂ ਜੀ ਨੂੰ ਸਮਝ ਨਾ ਲੱਗੇ ਕਿ ਕਹਿਣਾ ਕੀ ਚਾਹੁੰਦੀ ਹੈ। ਫਿਰ ਕਹਿਣ ਲੱਗੇ, ਕੋਈ ਗੱਲ ਨਹੀਂ, ਮੀਂਹ ਰੁਕਣ ਤੇ ਲੈ ਕੇ ਜਾਊਂ ਬਾਹਰ। ਫਿਰ ਕਿਤੋਂ ਕੋਈ ਅਖਬਾਰ ਦਾ ਟੁਕੜਾ ਲੱਭ ਕੇ ਲਿਆਈ ਤੇ ਬਾਪੂ ਜੀ ਨੂੰ ਪਾਣੀ 'ਚ ਪਾ ਪਾ ਕੇ ਦਿਖਾਏ। ਬਿੱਟੂ ਵੀ ਵੇਖ ਰਿਹਾ ਸੀ ਤੇ ਸਮਝ ਵੀ ਰਿਹਾ ਸੀ ਕਿ ਪ੍ਰੀਤੀ ਦੀ ਰੀਝ ਕੀ ਆ, ਕੀ ਚਾਹੁੰਦੀ ਆ, ਪਰ ਉਹਦੀ ਰੀਝ ਪੂਰੀ ਨਹੀਂ ਕਰਨਾ ਚਾਹੁੰਦਾ ਸੀ ਉਹ। ਫਿਰ ਬਾਪੂ ਜੀ ਸਮਝ ਗਏ ਤੇ ਬੋਲੇ, ਅੱਛਾ ਭਾਈ, ਤੂੰ ਮੈਨੂੰ ਕਿਸ਼ਤੀ ਬਣਾਉਣ ਨੂੰ ਕਹਿੰਦੀ ਆ। ਤਾਂ ਪ੍ਰੀਤੀ ਤਾੜੀ ਮਾਰ ਕੇ ਟੱਪਣ ਲੱਗੀ, ਹੱਸਣ ਲੱਗੀ। ਫਿਰ ਬਾਪੂ ਜੀ ਬੋਲੇ, ਮੱਲ, ਮੈਨੂੰ ਤਾਂ ਕਿਸ਼ਤੀ ਬਣਾਉਣੀ ਨਹੀਂ ਆਉਂਦੀ। ਪ੍ਰੀਤੀ ਟੱਪਦੀ ਟੱਪਦੀ ਰੁਕ ਗਈ। ਬਾਪੂ ਜੀ ਬੋਲੇ, ਰੁਕ ਰੁਕ ਜਾ ਮੱਲ, ਤੇਰਾ ਡੈਡੀ ਬਣਾ ਕੇ ਦਿੰਦਾ। ਬਿੱਟੂ ਵੱਲ ਅਖਬਾਰ ਦਾ ਟੁਕੜਾ ਕਰਦੇ ਬਾਪੂ ਜੀ ਬੋਲੇ, ਲੈ ਭਾਈ, ਬਣਾ ਦੇ ਆਪਣੀ ਧੀ ਲਈ ਕਿਸ਼ਤੀ, ਲੈ ਬਣਾ ਦੇ। ਤਾਂ ਬਿੱਟੂ ਬੋਲਿਆ, ਬਾਪੂ ਜੀ, ਆਹ ਤੇਜਿੰਦਰ ਮੇਰੀ ਗੋਦੀ 'ਚ ਆ, ਉਰੇ ਲਿਆ, ਮੇਰੇ ਕੋਲ ਫੜਾ, ਮੈਂ ਪੁੱਤ ਨੂੰ ਉਹ ਫੜ ਲੈਨਾ ਵਾਂ ਤੇ ਤੂੰ ਮੇਰੀ ਧੀ ਲਈ ਕਿਸ਼ਤੀ ਬਣਾ ਕੇ ਦੇ, ਦੇਖ ਮਾੜਾ ਜਿਹਾ ਮੂੰਹ ਕਰ ਲਿਆ ਨੇ। ਬਾਪੂ ਜੀ ਬੋਲੇ। ਤੇਜਿੰਦਰ ਨੂੰ ਬਾਪੂ ਜੀ ਨੇ ਚੁੱਕ ਲਿਆ ਤੇ ਬਿੱਟੂ ਕਿਸ਼ਤੀ ਬਣਾ ਕੇ ਦੇਣ ਲੱਗਾ ਪ੍ਰੀਤੀ ਨੂੰ। ਪਰ ਪ੍ਰੀਤੀ ਨੇ ਹੁਣ ਲਈ ਹੀ ਨਹੀਂ। ਝਾੜੂ ਦਾ ਡੱਕਾ ਜਿਹਾ ਚੁੱਕ ਕੇ ਮੀਂਹ ਦੇ ਪਾਣੀ ਨਾਲ ਖੇਡਣ ਲੱਗ ਗਈ। ਗੁੱਡੀ ਰਸੋਈ 'ਚ ਬੈਠੀ ਸਭ ਵੇਖ ਰਹੀ ਸੀ। ਬਿੰਦ ਕੁ ਮਗਰੋਂ ਚਾਹ ਤੇ ਪਕੌੜੇ ਲਿਆਈ, ਪ੍ਰੀਤੀ ਨੂੰ ਹਾਕ ਮਾਰੀ। ਸਾਰੇ ਬੈਠ ਕੇ ਖਾਣ ਪੀਣ ਲੱਗੇ। ਬਿੱਟੂ ਖੁਸ਼ ਹੋ ਕੇ ਮਾਲ ਪੂੜੇ ਵੀ ਖਾਣ ਲੱਗਾ ਨਾਲ। ਪ੍ਰੀਤੀ ਬਾਪੂ ਜੀ ਕੋਲ ਬੈਠ ਗਈ ਤੇਜਿੰਦਰ ਵੀ ਹੱਥਾਂ 'ਚੋਂ ਖੋਹਣ ਦੀ ਕਰੇ ਪਕੌੜੇ। ਮੀਂਹ ਤੇਜ਼ ਹੁੰਦਾ ਹੁੰਦਾ ਹੋਰ ਤੇਜ਼ ਹੋ ਗਿਆ ਤੇ ਹਵਾ ਵੀ ਫਰਨ ਫਰਨ ਵਗ ਰਹੀ ਸੀ, ਜਿਸ ਨਾਲ ਮੌਸਮ ਵਿੱਚ ਠੰਡਕ ਜਿਹੀ ਹੋ ਗਈ। ਜਿਵੇਂ ਹੀ ਸਾਰੇ ਖਾ ਪੀ ਹਟੇ, ਹਨੇਰ ਜਿਹਾ ਹੋਣ ਲੱਗਾ। ਕਾਲੇ ਬੱਦਲਾਂ ਨੇ ਜਿਵੇਂ ਪੂਰਾ ਅਸਮਾਨ ਢੱਕ ਲਿਆ ਹੋਵੇ ਤੇ ਬਾਪੂ ਜੀ ਬੋਲੇ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜ਼ੋਰੋ ਜ਼ੋਰ। ਪ੍ਰੀਤੀ ਬੋਲੀ, ਹੈਂ ਕੀ ਬਾਪੂ ਜੀ?
ਦੁਬਾਰਾ ਬੋਲੇ ਬਾਪੂ ਜੀ। ਪ੍ਰੀਤੀ ਮਗਰ ਹੀ ਬੋਲੀ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਸਾ ਦੇ ਜ਼ੋਰੋ ਜ਼ੋਰ। ਬਾਪੂ ਜੀ ਹੱਸਣ ਲੱਗੇ ਤੇ ਕਹਿਣ ਲੱਗੇ, ਪ੍ਰੀਤੀ, ਐਦਾਂ ਨਹੀਂ ਕਹਿੰਦੇ ਹੁੰਦੇ। ਫਿਰ ਪ੍ਰੀਤੀ ਨੂੰ ਸਿਖਾਉਣ ਲੱਗੇ ਬਾਰ-ਬਾਰ ਗਾਉਂਦੇ ਫਿਰਨ ਤੇ ਪ੍ਰੀਤੀ ਵੀ ਬਾਪੂ ਜੀ ਨਾਲ ਬਾਰ-ਬਾਰ ਗਾਉਂਦੀ ਫਿਰੇ। ਗੁੱਡੀ ਵੇਖ ਕੇ ਹੱਸਣ ਲੱਗੀ ਤੇ ਆਪਣਾ ਬਚਪਨ ਯਾਦ ਆ ਗਿਆ ਗੁੱਡੀ ਨੂੰ। ਤੇ ਬਿੱਟੂ ਮੀਂਹ ਵੱਲ ਵੇਖਣ ਲੱਗਾ। ਬਿੱਟੂ ਦੀਆਂ ਨਜ਼ਰਾਂ ਫਿਰ ਘੜੀ ਵੱਲ ਵੇਖਣ ਲੱਗੀਆਂ ਤੇ ਬੋਲਿਆ, ਮੀਂਹ ਹਟੇ ਤੇ ਮੈਂ ਵੀ ਚੱਲਾਂ। ਗੁੱਡੀ ਕੁਝ ਨਹੀਂ ਬੋਲੀ, ਤਜਿੰਦਰ ਨੂੰ ਖਲੋ ਕੇ ਮੀਂਹ ਵਿਖਾਉਣ ਲੱਗੀ। ਸੰਤੋਖੀ ਇੱਕ ਪਾਸੇ ਬੈਠੀ ਹੋਈ ਕਦੇ ਬਿੱਟੂ ਕਦੇ ਗੁੱਡੀ ਵੱਲ ਵੇਖ ਰਹੀ ਸੀ, ਕੁਝ ਸੋਚ ਰਹੀ ਸੀ ਦੋਨਾਂ ਬਾਰੇ। ਹੁਣ ਸ਼ਾਮ ਜਿਹੀ ਹੋਈ, ਥੋੜ੍ਹਾ ਮੀਂਹ ਘਟਿਆ ਤੇ ਬਿੱਟੂ ਕਹਿਣ ਲੱਗਾ, ਮੈਂ ਚੱਲਦਾ ਹੁਣ। ਬਾਪੂ ਜੀ ਤੇ ਸੰਤੋਖੀ ਕਹਿਣ ਲੱਗੇ, ਪੁੱਤ, ਤੂੰ ਵੀ ਰਹਿ ਲਾ ਤਾਂ। ਪਰ ਬਿੱਟੂ ਬੋਲਿਆ, ਮਾਂ ਵੀ ਮੇਰਾ ਰਾਹ ਵੇਖਦੀ ਹੋਣੀ ਆ, ਕੱਲ੍ਹ ਕੰਮ ਤੇ ਵੀ ਜਾਣਾ। ਤਜਿੰਦਰ ਨੂੰ ਗੋਦੀ ਚੁੱਕ ਕੇ ਪਿਆਰ ਦਿੱਤਾ। ਗੁੱਡੀ ਨੂੰ ਕਹਿਣ ਲੱਗਾ, ਧਿਆਨ ਰੱਖੀਂ ਆਪਣਾ, ਤਜਿੰਦਰ ਦਾ ਵੀ। ਗੁੱਡੀ ਚੁੱਪ ਰਹੀ। ਸਾਰੇ ਜਾਣੇ ਹੁਣ ਬਾਹਰ ਤੱਕ ਗਏ ਬਿੱਟੂ ਨੂੰ ਛੱਡਣ ਲਈ। ਬਿੱਟੂ ਕਾਰ ਮੋੜ ਕੇ ਲਿਆਇਆ ਤੇ ਬਾਪੂ ਜੀ ਤੇ ਮਾਂ ਦੇ ਪੈਰੀਂ ਹੱਥ ਲਾਏ, ਤਜਿੰਦਰ ਦੀਆਂ ਗੱਲ੍ਹਾਂ ਤੇ ਹੱਥ ਲਾਇਆ, ਫਿਰ ਸਿਰ ਤੇ ਹੱਥ ਧਰਿਆ ਤਜਿੰਦਰ ਦੇ। ਗੁੱਡੀ ਬੋਲੀ, ਧਿਆਨ ਨਾਲ ਜਾਈਂ। ਹਾਂ ਹਾਂ ਕਰਦਾ ਬਿੱਟੂ ਕਾਰ ਵਿੱਚ ਬੈਠ ਗਿਆ ਤੇ ਮਾਸੀਆਂ ਨੂੰ ਕਾਰ ਵਿੱਚੋਂ ਹੀ ਪਾਥੇ ਲਾਉਂਦਾ ਜਾਵੇ। ਗੁੱਡੀ ਹੁਰੀਂ ਅੰਦਰ ਆ ਗਏ। ਪ੍ਰੀਤੀ ਬੂਹੇ ਦੇ ਓਹਲੇ ਹੀ ਖਲੋਤੀ ਸੀ। ਅੰਦਰ ਆ ਕੇ ਗੁੱਡੀ ਪ੍ਰੀਤੀ ਤੇ ਤਜਿੰਦਰ ਦੋਹਾਂ ਨੂੰ ਗੋਦੀ 'ਚ ਬਿਠਾ ਕੇ ਬੈਠ ਗਈ। ਪ੍ਰੀਤੀ ਨੂੰ ਕਿਸ਼ਤੀ ਬਣਾ ਕੇ ਦੇਣ ਲੱਗੀ। ਬਾਪੂ ਜੀ ਤੇ ਮਾਂ ਇੱਕ ਪਾਸੇ ਖਲੋਤੇ ਕੋਈ ਗੱਲਬਾਤ ਕਰ ਰਹੇ ਸਨ। ਫਿਰ ਬਾਪੂ ਜੀ ਪ੍ਰੀਤੀ ਨੂੰ ਹਾਕ ਮਾਰਨ ਲੱਗੇ ਤੇ ਬਾਹਰ ਕਿਧਰੇ ਘੁਮਾਉਣ ਨੂੰ ਲੈ ਗਏ। ਮਾਂ ਗੁੱਡੀ ਕੋਲ ਆ ਕੇ ਬੈਠ ਗਈ ਤੇ ਪੁੱਛਣ ਲੱਗੀ, ਧੀਏ, ਇੱਕ ਗੱਲ ਤਾਂ ਦੱਸ, ਤੇਰੇ ਤੇ ਬਿੱਟੂ ਵਿੱਚ ਸਭ ਠੀਕ ਤਾਂ ਹੈ? ਤਾਂ ਗੁੱਡੀ ਬੋਲੀ, ਹਾਂ ਹਾਂ ਮਾਏ, ਸਭ ਠੀਕ ਆ, ਪਰ ਪਤਾ ਨਹੀਂ, ਬਿੱਟੂ ਵੈਸੇ ਤਾਂ ਠੀਕ ਲੱਗਦਾ ਹੁੰਦਾ, ਪਰ ਕਦੇ-ਕਦੇ ਉਹਦਾ ਵਿਹਾਰ ਕੁਛ ਸਮਝ ਨਹੀਂ ਆਉਂਦਾ, ਮਾਂ ਕਹਿਣ ਲੱਗੀ। ਤਾਂ ਗੁੱਡੀ ਬੋਲੀ, ਤੈਨੂੰ ਐਵੇਂ ਹੀ ਲੱਗਦਾ ਮਾਏ, ਸਭ ਠੀਕ ਆ, ਤੂੰ ਚਿੰਤਾ ਨਾ ਕਰ। ਫਿਰ ਗੁੱਡੀ ਨੇ ਤਜਿੰਦਰ ਨੂੰ ਹੇਠਾਂ ਉਤਾਰ ਦਿੱਤਾ ਤੇ ਤਜਿੰਦਰ ਤੁਰ ਕੇ ਦਿਖਾਉਣ ਲੱਗਾ, ਕਦੇ ਡਿੱਗ ਜਾਇਆ ਕਰੇ, ਕਦੇ ਖਲੋ ਜਾਇਆ ਕਰੇ। ਗੁੱਡੀ ਤਜਿੰਦਰ ਦੇ ਪਿੱਛੇ ਜਾਂਦੀ ਹੋਈ ਮਨ ਹੀ ਮਨ ਬੋਲੀ, ਬਿੱਟੂ ਦਾ ਤਾਂ ਮੈਨੂੰ ਵੀ ਅੱਜ ਤੱਕ ਨਹੀਂ ਸਮਝ ਆਇਆ ਮਾਏ, ਮੈਂ ਤੈਨੂੰ ਕਿਵੇਂ ਦੱਸਾਂ? ਉਹ ਤਾਂ ਮੇਰੀ ਸੱਸ ਚੰਗੀ ਆ, ਜਿਹੜੀ ਮੇਰਾ ਮੋਹ ਕਰਦੀ ਆ, ਤੇ ਆਹ ਜਵਾਕ ਮੇਰੀ। ਸਭ ਠੀਕ ਆ ਮਾਏ, ਸਭ ਠੀਕ ਹੀ ਆ। ਹੁਣ ਗੁੱਡੀ ਤਜਿੰਦਰ ਨਾਲ ਹੀ ਆਹਰੇ ਲੱਗੀ ਰਹੀ। ਪ੍ਰੀਤੀ ਬਾਪੂ ਜੀ ਨਾਲ ਬਾਹਰ ਘੁੰਮਣ ਚਲੀ ਗਈ ਸੀ ਤੇ ਮਾਂ ਰਾਤ ਦੀ ਦਾਲ ਸਬਜ਼ੀ ਦਾ ਹੀਲਾ ਕਰਨ ਲੱਗੀ। ਫਿਰ ਮਾਂ ਪੁੱਛਣ ਆਈ, ਨੀ ਗੁੱਡੀਏ, ਕੀ ਖਾਏਂਗੀ ਧੀਏ? ਤੇ ਪ੍ਰੀਤੀ ਕੀ ਖਾਂਦੀ ਆ? ਗੁੱਡੀ ਬੋਲੀ, ਮਾਏ, ਜੋ ਮਰਜ਼ੀ ਧਰ ਲੈ, ਨਹੀਂ ਤਾਂ ਆਹ ਤਜਿੰਦਰ ਨੂੰ ਫੜ, ਮੈਂ ਦਬਾ ਦਬ ਕਰ ਦੇਵਾਂ। ਨਾ ਨਾ ਮੱਲ, ਮੈਂ ਬਣਾਉਣੀ ਆ, ਤੂੰ ਦੱਸ ਕੀ ਚੰਗਾ ਲੱਗਦਾ, ਕੀ ਖਾਣਾ? ਮਾਂ ਕਹਿਣ ਲੱਗੀ।
ਪ੍ਰੀਤੀ ਆਲੂ ਖਾਂਦੀ ਸੀ ਖੁਸ਼ ਹੋ ਕੇ, ਤਾਂ ਗੁੱਡੀ ਨੇ ਦੱਸਿਆ ਕਿ ਮਾਏ, ਇਹ ਆਲੂ ਖਾਂਦੀ ਆ। ਤਾਂ ਮਾਂ ਕਹਿਣ ਲੱਗੀ, ਚੰਗਾ, ਮੈਂ ਏਦਾਂ ਕਰਦੀ ਆ, ਮੈਂ ਆਲੂ ਬੜੀਆਂ ਧਰ ਲੈਂਦੀ ਆ, ਇਹ ਆਲੂ ਖਾ ਲੂ, ਤੂੰ ਬੜੀਆਂ ਦੀ ਸ਼ੌਕੀਨ ਆ, ਤੂੰ ਬੜੀਆਂ ਖਾ ਲਈਂ। ਤੇਜਿੰਦਰ ਨੂੰ ਪਿਆਰ ਦਿੰਦੀ ਹੋਈ ਨਾਨੀ ਬੋਲੀ, ਆਹ ਕੀ ਖਾਂਦਾ ਮੇਰਾ ਦੋਹਤਾ? ਤਾਂ ਗੁੱਡੀ ਬੋਲੀ, ਇਹ ਵੀ ਆਲੂ ਬੜੀਆਂ ਖਾ ਲੂ ਮਾਂ ਨਾਲ। ਕਿਉਂ ਪੁੱਤ? ਤਾਂ ਤੇਜਿੰਦਰ ਹੱਸਣ ਲੱਗਾ, ਡ ਡ ਡ ਮੰਮਾ ਮੰਮਾ ਕਰਨ ਲੱਗਾ। ਫਿਰ ਮਾਂ ਕਹਿਣ ਲੱਗੀ, ਪਹੁੰਚ ਗਿਆ ਹੋਣਾ ਬਿੱਟੂ ਘਰ? ਨਹੀਂ, ਰਾਹ 'ਚ ਹੀ ਹੋਣਾ, ਪਾਣੀ ਬਹੁਤ ਖੜ੍ਹਾ ਹੋਇਆ ਸੀ ਨਾ ਰਾਹ 'ਚ, ਥੋੜ੍ਹਾ ਲੇਟ ਹੋ ਜਾਊ ਮੈਨੂੰ ਲੱਗਦਾ, ਗੁੱਡੀ ਘੜੀ ਵੱਲ ਵੇਖਦੀ ਹੋਈ ਬੋਲੀ। ਥੋੜ੍ਹੀ ਦੇਰ ਮਗਰੋਂ ਪ੍ਰੀਤੀ ਤੇ ਬਾਪੂ ਜੀ ਆ ਗਏ। ਪ੍ਰੀਤੀ ਦੇ ਹੱਥ ਵਿੱਚ ਇੱਕ ਲਿਫਾਫਾ ਸੀ ਜਿਹਦੇ ਵਿੱਚ ਭੂਕਣੇ ਸਨ ਖਾਣ ਲਈ ਤੇ ਨਾਲ ਕੋਈ ਚੂਰਨ ਵਾਲੇ ਪਾਈਪ ਸੀ ਤੇ ਬਾਪੂ ਜੀ ਇੱਕ ਮੋਟਾ ਜਿਹਾ ਰੱਸਾ ਵੀ ਲੈ ਕੇ ਆਏ ਸੀ। ਪ੍ਰੀਤੀ ਨੂੰ ਕਹਿਣ ਲੱਗੇ, ਕੱਲ੍ਹ ਪੀਂਘ ਪਾ ਕੇ ਦਊਂਗਾ ਤੈਨੂੰ ਮੱਲ, ਫਿਰ ਝੂਟੇ ਮਾਟੇ ਲੈ ਲਈਂ। ਤੇਜਿੰਦਰ ਸਹਾਰਾ ਜਿਹਾ ਲੈਂਦਾ ਹੋਇਆ ਬਾਪੂ ਜੀ ਕੋਲ ਆਇਆ ਤੇ ਬਾਹਲਾ ਖੁਸ਼ ਹੋਈ ਜਾਵੇ, ਉਹਨੂੰ ਏਦਾਂ ਜਾਪੇ ਜਿਵੇਂ ਉਹਦੀ ਗੱਲ ਕੀਤੀ ਹੋਈ ਆ। ਤਾਂ ਬਾਪੂ ਜੀ ਬੋਲੇ, ਹਾਂ ਹਾਂ, ਤੇਰੀ ਗੱਲ ਹੀ ਕਰਦਾ ਸੀ, ਤੇਰੇ ਲਈ ਮੈਂ ਪੀਂਘ ਪਾ ਕੇ ਦੇਣੀ ਆ ਕੱਲ੍ਹ। ਆ ਮੇਰਾ ਪੁੱਤ, ਕਰਦਿਆਂ ਬਾਪੂ ਜੀ ਨੇ ਘਨੇੜੀ ਚੁੱਕ ਲਿਆ ਤੇਜਿੰਦਰ ਨੂੰ। ਤੇਜਿੰਦਰ ਹੋਰ ਖੁਸ਼ ਹੋਵੇ ਤਾਂ ਪ੍ਰੀਤੀ ਵੀ ਖੁਸ਼ ਹੋ ਕੇ ਦੇਖੇ ਕਿ ਮੈਨੂੰ ਵੀ ਚੁੱਕੋ। ਬਾਪੂ ਜੀ ਨੇ ਦੋਹਾਂ ਨੂੰ ਵਾਰੀ-ਵਾਰੀ ਸਿਰ ਘਨੇੜੀ ਚੁੱਕਿਆ। ਗੁੱਡੀ ਅੰਦਰ ਮਾਂ ਕੋਲ ਆ ਕੇ ਕੰਮ ਕਰਾਉਣ ਲੱਗੀ। ਹੁਣ ਕਰਦੇ ਕਰਦੇ ਰਾਤ ਹੋ ਗਈ। ਸਾਰੇ ਜਾਣੇ ਰੋਟੀ ਪਾਣੀ ਖਾ ਪੀ ਹਟੇ ਸੀ। ਮੀਂਹ ਫੇਰ ਪੈਣ ਲੱਗਾ। ਬਾਪੂ ਜੀ ਦੇ ਮੰਜੇ ਤੇ ਪ੍ਰੀਤੀ ਤੇ ਤੇਜਿੰਦਰ ਦੋਹੇਂ ਲੋਟ-ਪੋਟ ਹੋਣ ਲੱਗੇ। ਬਾਪੂ ਜੀ ਦੋਹਾਂ ਨੂੰ ਕਹਾਣੀ ਸੁਣਾਉਣ ਲੱਗੇ। ਇੱਕ ਸੀ ਰਾਜਾ, ਇੱਕ ਸੀ ਰਾਣੀ, ਦੋਨੋਂ ਮਰ ਗਏ, ਖਤਮ ਕਹਾਣੀ। ਪ੍ਰੀਤੀ ਉੱਚੀ ਉੱਚੀ ਹੱਸਣ ਲੱਗੀ। ਤੇਜਿੰਦਰ ਪ੍ਰੀਤੀ ਨੂੰ ਵੇਖ ਕੇ ਵਾਧੂ ਹੱਸੇ। ਫਿਰ ਪ੍ਰੀਤੀ ਤੇਜਿੰਦਰ ਨੂੰ ਜੱਫੀ ਪਾਵੇ, ਵੇਖੋ ਵੇਖ ਤੇਜਿੰਦਰ ਵੀ ਪ੍ਰੀਤੀ ਵਾਂਗ ਕਰ ਕਰ ਦਿਖਾਵੇ। ਹੁਣ ਨਿਆਣਿਆਂ ਦੇ ਸੌਣ ਮਗਰੋਂ ਗੁੱਡੀ ਮਾਂ ਨਾਲ ਗੱਲਾਂ ਬਾਤਾਂ ਕਰਨ ਲੱਗੀ। ਮਾਂ ਨੇ ਦੱਸਿਆ, ਮਾਮੀ ਦੀ ਕੁੜੀ ਦੇ ਵੀ ਜਵਾਕ ਹੋਣ ਵਾਲਾ ਤੇ ਦੂਜੀ ਕੁੜੀ ਦਾ ਵੀ ਰਿਸ਼ਤਾ ਹੋ ਗਿਆ, ਅੱਸੂ ਕੱਤੇ 'ਚ ਵਿਆਹ ਵਾ। ਦਰਸ਼ਨ ਦੀ ਨੂੰਹ ਬਾਰੇ ਵੀ ਦੱਸਿਆ ਕਿ ਬਾਹਲੀ ਗੁੱਸੇ ਵਾਲੀ ਆ ਕੁੜੀ, ਕਿਹਾ ਨਹੀਂ ਮੰਨਦੀ, ਕੁਲਦੀਪ ਨੂੰ ਟਿੱਚ ਨਹੀਂ ਜਾਣਦੀ। ਕੁਲਦੀਪ ਵੀ ਕਈ ਵਾਰ ਬਾਹਲਾ ਮਨ ਖਰਾਬ ਕਰਦੀ ਆ। ਹੁਣ ਦੂਜੇ ਮੁੰਡੇ ਲਈ ਵੀ ਰਿਸ਼ਤਾ ਦੇਖਦੇ ਪਏ ਆ ਦਰਸ਼ਨ ਹੁਣੀਂ। ਫਿਰ ਗੁੱਡੀ ਪੁੱਛਣ ਲੱਗੀ, ਮਾਏ, ਕਰਨੈਲ ਚਾਚੇ ਦੇ ਮੁੰਡੇ ਲਈ ਕੁੜੀ ਦੇਖੀ ਸੀ, ਉਹਦਾ ਕੀ ਬਣਿਆ? ਤਾਂ ਮਾਂ ਕਹਿਣ ਲੱਗੀ, ਉਹ ਤੇਰੇ ਬਾਪੂ ਜੀ ਤੋਂ ਪੁੱਛ। ਤਾਂ ਬਾਪੂ ਜੀ ਹੱਸ ਕੇ ਬੋਲੇ, ਉਹ ਤਾਂ ਚੁੰਨੀ ਚੜ੍ਹਾ ਕੇ ਲੈ ਵੀ ਗਏ। ਗੁੱਡੀ ਬੋਲੀ, ਅੱਛਾ, ਇਹ ਤਾਂ ਬਾਹਲਾ ਚੰਗਾ ਕੀਤਾ ਉਹਨਾਂ ਨੇ। ਹਾਂ ਮੱਲ, ਕਰਨੈਲ ਨਹੀਂ ਇਕੱਠ ਕਰ ਸਕਦਾ ਸੀ, ਤੈਨੂੰ ਪਤਾ ਹੀ ਆ, ਪਰ ਕੁੜੀ ਬਾਹਲੀ ਸੁਚੱਜੀ ਮਿਲ ਗਈ ਆ, ਬਾਹਲੀ ਚੰਗੀ ਆ। ਬਾਪੂ ਜੀ ਖੁਸ਼ ਹੋ ਕੇ ਬੋਲੇ। ਚਲੋ ਫਿਰ ਤਾਂ ਬਹੁਤ ਚੰਗੀ ਗੱਲ ਆ, ਗੁੱਡੀ ਖੁਸ਼ ਹੋ ਕੇ ਬੋਲੀ। ਫਿਰ ਮਾਂ ਹੌਲੀ ਜਿਹੇ ਮਨ ਭਰ ਕੇ ਬੋਲੀ, ਮੈਨੂੰ ਤਾਂ ਸ਼ਿੰਦਰੋ ਦੀ ਚਿੰਤਾ ਰਹਿੰਦੀ ਆ ਬਾਹਲੀ। ਕੋਈ ਨਹੀਂ ਮਾਏ, ਸਭ ਠੀਕ ਹੋ ਜਾਊ, ਤੂੰ ਚਿੰਤਾ ਨਾ ਕਰ, ਗੁੱਡੀ ਨੇ ਹੌਸਲਾ ਦਿੰਦੇ ਹੋਏ ਕਿਹਾ। ਹੁਣ ਦੇਰ ਰਾਤ ਤੱਕ ਗੱਲਾਂ ਬਾਤਾਂ ਕਰਦੇ ਰਹੇ ਤਿੰਨੋਂ ਜਾਣੇ। ਸੌਣ ਵੇਲੇ ਗੁੱਡੀ ਨੇ ਤੇਜਿੰਦਰ ਨੂੰ ਆਪਣੇ ਕੋਲ ਕਰ ਲਿਆ ਤੇ ਪ੍ਰੀਤੀ ਨੂੰ ਉਹਦੀ ਨਾਨੀ ਦੇ ਲਾਗੇ ਸੁਲਾ ਦਿੱਤਾ।
ਬਾਪੂ ਜੀ ਤੇ ਮਾਂ ਦੋਵੇਂ ਜਾਣੇ ਰਾਤ ਨੂੰ ਪਾਠ ਕਰਨ ਲੱਗੇ, ਫਿਰ ਸੌਂ ਗਏ। ਬੱਤੀ ਹੁਣ ਤੱਕ ਆਈ ਨਹੀਂ ਸੀ। ਬਿਜਲੀ ਜ਼ੋਰ ਨਾਲ ਗੜਕਦੀ ਪਈ ਸੀ। ਇੰਜ ਪ੍ਰਤੀਤ ਹੋ ਰਿਹਾ ਸੀ ਜਿਵੇਂ ਕਿਸੇ ਜਗ੍ਹਾ ਤੇ ਗਿਰੀ ਹੋਵੇ। ਡਰ ਜਿਹਾ ਵੀ ਲੱਗ ਰਿਹਾ ਸੀ। ਗੁੱਡੀ ਨੂੰ ਨਿਆਣੇ ਵੀ ਬਾਰ-ਬਾਰ ਉੱਠੀ ਜਾਣ, ਬਾਰ-ਬਾਰ ਚਿੰਬੜੀ ਜਾ ਰਹੇ ਸਨ। ਸਾਰੀ ਰਾਤ ਉਸਲਵੱਟੇ ਲੈਂਦੀ ਰਹੀ ਗੁੱਡੀ, ਨੀਂਦ ਨਹੀਂ ਆਈ। ਫਿਰ 6 ਕੁ ਵਜੇ ਨੂੰ ਥੋੜ੍ਹੀ ਨੀਂਦ ਆ ਗਈ। ਮਾਂ ਤੇ ਬਾਪੂ ਜੀ ਉੱਠੇ ਹੋਏ ਸਨ। ਗੁੱਡੀ ਤੇ ਜਵਾਕਾਂ ਨੂੰ ਉਠਾਇਆ ਹੀ ਨਹੀਂ ਸੀ। ਫਿਰ ਸਵੇਰੇ ਫੇਰ ਮੀਂਹ ਪੈ ਰਿਹਾ ਸੀ। ਗੁੱਡੀ ਤੇ ਜਵਾਕ ਬਾਹਰ ਵੱਲ ਆਏ। ਪ੍ਰੀਤੀ ਅੱਖਾਂ ਮਲਦੀ ਹੋਈ ਅਸਮਾਨ ਕੰਨੀ ਵੇਖੀ ਜਾਵੇ। ਮੂੰਹ ਹੱਥ ਧੋ ਕੇ ਬੁਰਸ਼ ਵਗੈਰਾ ਕਰਕੇ ਗੁੱਡੀ ਜਵਾਕਾਂ ਲਈ ਤੇ ਸਾਰਿਆਂ ਲਈ ਚਾਹ ਬਣਾ ਕੇ ਲਿਆਈ। ਮਾਂ ਤੇ ਬਾਪੂ ਜੀ ਕਹਿਣ ਲੱਗੇ, ਮੱਲ ਅਸੀਂ ਤਾਂ ਪੀਤੀ ਹੋਈ ਆ। ਕੋਈ ਘੁੱਟ ਘੁੱਟ ਸਾਰਿਆਂ ਲਈ ਆ, ਧਰ ਲਈ ਮੈਂ ਮਾਏ, ਗੁੱਡੀ ਬੋਲੀ। ਹੁਣ 12 ਕੁ ਵੱਜ ਗਏ। ਬਾਪੂ ਜੀ ਆਪਣੀ ਦਵਾਈ ਕੁੱਟਣ ਬੈਠ ਗਏ। ਪ੍ਰੀਤੀ ਨੂੰ ਗੁੱਡੀ ਕਿਸ਼ਤੀਆਂ ਬਣਾ ਬਣਾ ਕੇ ਦੇਈ ਜਾਵੇ। ਤੇਜਿੰਦਰ ਸੁੱਤਾ ਪਿਆ ਸੀ। ਗੁੱਡੀ ਫਿਰ ਮਾਂ ਕੋਲ ਆ ਕੇ ਬੈਠ ਗਈ ਤੇ ਕਹਿਣ ਲੱਗੀ, ਮਾਏ, ਛਿੰਦਰੋ ਤੇ ਬਿੰਦਰੋ ਦੀ ਬਾਹਲੀ ਯਾਦ ਆਉਂਦੀ ਆ। ਜੇ ਉਹ ਵੀ ਹੁੰਦੀਆਂ ਤਾਂ ਕਿੰਨਾ ਚੰਗਾ ਹੋਣਾ ਸੀ। ਸਾਉਣ ਮਹੀਨੇ ਦਾ ਚਾਅ ਹੀ ਵੱਖਰਾ ਲੱਗਦਾ। ਹਾਂ ਮੱਲ, ਮਾਂ ਬੋਲੀ। ਦੋਵੇਂ ਮਾਵਾਂ ਧੀਆਂ ਹੁਣ ਗੱਲਾਂ ਕਰਦੀਆਂ ਪਈਆਂ ਸਨ ਕਿ ਬਾਹਰਲੇ ਬੂਹੇ ਦੀ ਬਿੜਕ ਹੋਈ ਤਾਂ ਬਾਪੂ ਜੀ ਬੋਲੇ, ਦੇਖੀਂ ਸੰਤੋਖੀਏ ਕੌਣ ਆਇਆ, ਅੱਲ ਲੱਗੀ ਹੋਈ ਆ। ਜਾਂਦੀ ਆਂ, ਦੇਖਦੀ ਆਂ, ਕਰਦੀ ਹੋਈ ਸੰਤੋਖੀ ਬੂਹਾ ਖੋਲ੍ਹਣ ਗਈ। ਇੱਧਰ ਤੇਜਿੰਦਰ ਉੱਠ ਗਿਆ ਤੇ ਡੁੱਸ-ਡੁੱਸ ਕਰਨ ਲੱਗਾ। ਉਹਨੂੰ ਮੋਢੇ ਲਾ ਕੇ ਗੁੱਡੀ ਵੀ ਬਾਹਰ ਕੰਨੀ ਵੇਖਣ ਲੱਗੀ ਕਿ ਆਇਆ ਕੌਣ ਆ, ਤਾਂ ਹੈਰਾਨ ਹੀ ਰਹਿ ਗਈ ਦੇਖ ਕੇ। ਛਿੰਦਰੋ ਆਈ ਸੀ ਆਪਣੀ ਧੀ ਨੂੰ ਗੋਦੀ ਚੁੱਕ ਕੇ ਅੰਦਰ ਹੀ ਅੰਦਰ ਆ ਹੀ ਰਹੀ ਸੀ ਤੇ ਮਗਰੇ ਹੀ ਗੁਰਜੱਸ ਸੀ। ਦੋ ਪਲ ਗੁੱਡੀ ਨੂੰ ਯਕੀਨ ਹੀ ਨਹੀਂ ਹੋਇਆ ਦੇਖ ਕੇ, ਬਸ ਲਗਾਤਾਰ ਵੇਖੀ ਜਾ ਰਹੀ ਸੀ ਜਿਵੇਂ ਕੋਈ ਸੁਪਨਾ ਹੁੰਦਾ ਕਿ ਮੇਰੀ ਭੈਣ ਆਈ ਆ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।